ਇਹਨਾਂ ਦੇ ਗੁਰੂ ਸਾਹਿਬ ਜੋ ਸੀਗੇ ਸੰਗੀਤਕ ਗਿਆਨੀ, ਉਹਨਾਂ ਦਾ ਮਕਬਰਾ ਆ। ਤੇ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਆਪੋ ਆਪਣੀਆਂ ਉਪਲਬਧੀਆਂ ਦੇ ਹਿਸਾਬ ਨਾਲ ਜਿਹੜੇ ਉਹ ਇਹ ਚੀਜ਼ਾਂ ਬਣੀਆਂ ਹੋਈਆਂ। ਤੇ ਇਹ ਸਾਰਾ ਜਿਹੜਾ ਇਹ ਤਾਨਸੇਨ ਹੋਣਾ ਦਾ ਮਕਬਰਾ ਹੈ। ਬੰਦੇ ਦੇ ਵਿੱਚ ਗੁਣ ਹੋਣਾ ਚਾਹੀਦਾ, ਗੁਣ ਦੀ ਕਦਰ ਪੈਂਦੀ ਆ। ਤੇ ਗੁਣ ਉਹਨਾਂ ਦੇ ਉਸ ਵੇਲੇ ਸੀ ਤੇ ਅੱਜ ਵੀ ਜਿਹੜੇ ਆ ਉਹ ਉਸੇ ਤਰ੍ਹਾਂ ਉਜਾਗਰ ਆ, ਉਸੇ ਤਰ੍ਹਾਂ ਉਹ ਜਾਣੇ ਜਾਂਦੇ। ਉਹਨਾਂ ਦੀ ਗੁਣਾਂ ਦੀ ਬਦੌਲਤ ਹੀ ਅੱਜ ਜਿਹੜੇ ਆ ਉਹ ਉਹਨਾਂ ਦੇ ਮੋਨੂਮੈਂਟ ਇੱਦਾਂ ਦੀਆਂ ਉਹ ਮਕਬਰੇ ਬਣੇ ਹੋਏ ਆ, ਟੌਂਬ ਬਣੇ ਹੋਏ ਆ।